ਸਾਡੀ ਰੂਹ ਬੜੀ ਖੁਸ਼ ਹੋਈ ਵੀ ਅਸੀਂ ਆਪਦਾ ਜਿਹੜਾ ਡਿਸੀਜਨ ਆ ਬਾਈ ਤੋਂ ਲਵਾ ਕੇ ਬੜੇ ਖੁਸ਼ ਹੋਏ।
ਕਿਆ ਬਾਤ ਆ, ਮਤਲਬ ਪੈਸੇ ਲੱਗੇ ਰਾਸ ਆ ਗਏ। ਜੇ ਕਿਸੇ ਵੀ ਸੱਜਣ ਨੇ ਨਾ ਘਰੇ ਪਿੰਡ ਕਾਰਖਾਨਾ ਖੋਲਣਾ, ਮੇਰੇ ਨਾਲ ਨਾ ਹੈਪੀ ਆ ਮੁੰਡਾ, ਇਹ ਇੰਨਾ ਵਧੀਆ ਸ਼ੁੱਧ ਕੰਮ ਕਰਦਾ।
ਪੈਸੇ ਲੱਗੇ।
ਮੈਂ ਨਾ ਅੱਜ ਇੱਕ ਪਿੰਡ ਦੇ ਵਿੱਚ ਤਾਂ ਲੱਗਿਆ ਹੋਇਆ ਕਾਰਖਾਨਾ ਦਿਖਾਉਣ ਆਇਆ, ਜਿਹੜਾ ਇਸ ਮੁੰਡੇ ਨੇ ਹੈਪੀ ਨੇ ਬਣਾਇਆ। ਇਹ ਕਾਰਖਾਨੇ ਦੀ ਖਾਸੀਅਤ ਜਿਹੜੀ ਸਭ ਤੋਂ ਵੱਡੀ ਖਾਸੀਅਤ ਦੱਸੀ ਆ, ਇਸ ਤਰ੍ਹਾਂ ਦੇ ਕਾਰਖਾਨੇ ਲਾ ਬਥੇਰੇ ਲੋਕ ਦਿੰਦੇ ਹੋਣਗੇ, ਪਰ ਇਹਦੀ ਖਾਸੀਅਤ ਸਭ ਤੋਂ ਵੱਡੀ ਇਹ ਗੱਲ ਦੱਸੀ ਆ ਇਹਨੇ ਕਿ ਭਾਈ ਜਿਹੜਾ ਕੰਮ ਤੁਹਾਡੇ 30 ਦੀ ਮੋਟਰ 35 ਤੱਕ ਦੀ ਮੋਟਰ ਕਰੂਗੀ, ਉਹ ਕੰਮ ਮੇਰੇ ਕਾਰਖਾਨੇ 'ਚ 20 ਦੀ ਮੋਟਰ ਤੇ ਇੱਕੋ ਮੋਟਰ ਹੀ ਕਰੂਗੀ। ਪਹਿਲਾਂ ਹੈਪੀ ਮੈਨੂੰ ਐਂ ਦੱਸ ਵੀ ਤੇਰੇ ਇੱਕੋ ਮੋਟਰ ਹੀ ਕਿਉਂ ਕੰਮ ਕਰਦੀ ਆ? ਜਿਵੇਂ ਆਪਾਂ ਦੇਖਦੇ ਆਂ ਵੀ ਇੱਥੇ ਮੋਟਰ ਅੱਡ ਲੱਗੀ ਹੁੰਦੀ ਆ, ਲੋਕਾਂ ਦੇ ਇੱਥੇ ਅੱਡ ਲੱਗੀ ਹੁੰਦੀ ਆ, ਹਰੇਕ ਥਾਂ ਤੇ ਹਰੇਕ ਰੀਲ ਨੂੰ ਖਿੱਚਣ ਵਾਸਤੇ ਨਿੱਕੀਆਂ ਨਿੱਕੀਆਂ ਮੋਟਰਾਂ ਅੱਡ ਲਾਈਆਂ ਹੁੰਦੀਆਂ।
ਹਾਂਜੀ
ਤੇਰੇ ਮੋਟਰ ਇੱਕੋ ਮੋਟਰ ਸਾਰੀ ਸ਼ਾਫਟ ਕਿਵੇਂ ਚਲਾ ਦਿੰਦੀ ਆ?
ਬਾਈ ਜੀ, ਇੱਕ ਤਾਂ ਜਿਹੜੀ ਇਹ ਮੋਟਰ ਹੈ ਮੈਂ ਜ਼ੀਰੋ ਤੇ ਲਾਉਣਾ ਜਮਾਂ ਪਾਣੀ ਲੈਵਲ ਤੇ, ਵੀ ਐਂਪੀਅਰ ਨਹੀਂ ਪੈਣ ਦਿੰਦਾ। ਦੂਜਾ ਨੰਬਰ, ਮੈਂ ਬੈਲਟਾਂ ਬਹੁਤ ਘੱਟ ਵਰਤਦਾ ਪਲਾਂਟ 'ਚ, ਪਟਿਆਂ ਦੀ ਵਰਤੋਂ ਵੱਧ ਕਰਦਾ।
ਹਾਂ
ਪਟਿਆਂ ਨਾਲ ਬੈਨੀਫਿਟ ਹੈ, ਲਾਉਣੇ ਚੜਾਉਣੇ ਸੌਖੇ ਆ, ਐਂਪੀਅਰ ਘੱਟ ਰਹਿੰਦੇ ਆ ਪਟਿਆਂ ਨਾਲ। ਇਹਦੇ ਕਰਕੇ ਸਾਰਾ ਸਿਸਟਮ ਮੈਂ ਪਟਿਆਂ ਤੇ ਰੱਖਦਾ ਮੇਨ ਕਾਊਂਟਰ ਤੇ।
ਨਹੀਂ, ਜਿਹੜੀ ਤੁਸੀਂ ਆਹ ਮੋਟਰ ਫਿੱਟ ਕੀਤੀ ਆ, ਇਹਦਾ ਤੁਸੀਂ ਆਹ ਘੱਟੋ ਘੱਟ ਕਿੰਨਾ 20-30 ਫੁੱਟ ਲੰਬੀ ਸ਼ਾਫਟ ਆ, 40 ਫੁੱਟ ਲੰਬੀ ਸ਼ਾਫਟ ਆ, ਤੇ ਇਹ 40 ਫੁੱਟ ਲੰਬੀ ਸ਼ਾਫਟ ਤੇ ਤੁਸੀਂ ਸਾਰਾ ਕੁਝ ਇਸੇ ਤੇ ਹੀ ਚਲਾਤਾ।
ਹਾਂਜੀ, ਇਹ 40 ਫੁੱਟ ਹੈ ਜੀ ਇਹ ਤਾਂ। ਹਾਂਜੀ, ਇਸੇ ਤੇ ਜੀ।
ਇੱਕੋ ਟਾਈਮ 20 ਦੀ ਮੋਟਰ ਕਿੰਨੀਆਂ ਚੀਜ਼ਾਂ ਚਲਾ ਦੂਗੀ, ਕਿੰਨੀਆਂ ਚ?
ਇਹ ਜਿਹੜਾ ਆਟੇ ਵਾਲਾ ਪਲਾਂਟ ਆ ਜੀ ਫੁੱਲ ਚੱਲੂਗਾ ਜੀ। ਦੋ ਚੱਕੀਆਂ, ਇੱਕ ਰੂਲਾ, ਦੋ ਐਲੀਵੇਟਰ, ਇੱਕ ਕਣਕ ਵਾਲਾ ਛਾਣਨਾ ਤੇ ਇੱਕ ਰੀਲ ਜੀ ਜਿਹੜੀ ਆਟੇ ਨੂੰ ਛਾਣਦੀ।
ਜੀ। ਹੂੰ ਹੂੰ ਇੰਨਾ ਕੁਝ ਇਕੱਠਾ ਇੱਕੋ ਇੱਕੋ ਟਾਈਮ ਮੋਟਰ ਤੇ ਚੱਲੂਗਾ,
ਬਿਲਕੁਲ 22 25 ਤੱਕ ਜੀ, 25 ਐਂਪੀਅਰ ਤੇ ਸਾਰਾ ਕੁਝ ਚੱਲੂਗਾ ਜੀ।
25 ਐਂਪੀਅਰ ਤੱਕ ਚੱਲੂਗਾ। ਤੇ ਤੇਰਾ ਜਿਹੜਾ ਕਾਰਖਾਨਾ ਉਹ ਕਰਦਾ ਕੀ ਕੀ ਆ? ਕਾਰਖਾਨੇ ਦੇ ਵਿੱਚ ਕੀ ਕੀ ਕੰਮ ਕੀ ਹੁੰਦਾ? ਆਪਾਂ ਇੱਥੇ ਕਣਕ ਪਾਤੀ, ਇੱਥੋਂ ਕਣਕ ਨਾਲ ਦੀ ਨਾਲ ਚੱਕੂਗਾ ਵੀ, ਠੀਕ ਆ, ਉਸ ਤੋਂ ਗਾਂਹ ਇਹਦੇ ਵਿੱਚ ਛਾਣੂਗਾ ਵੀ,
ਹਾਂਜੀ, ਇਹ ਹਾਂਜੀ ਹਾਂਜੀ, ਇਹਦੇ ਵਿੱਚ ਜੀ ਦੋ ਜਾਲੀਆਂ ਲੱਗੀਆਂ, ਗੁੱਲੀ ਡੰਡਾ ਅੱਡ ਨਿਕਲਦਾ ਹੈ, ਭੁੰਡੀ ਅੱਡ ਨਿਕਲਦੀ ਹੈ, ਕਣਕ ਅੱਡ ਨਿਕਲਦੀ ਹੈ ਜੀ।
ਇਹ ਛਾਣੂਗਾ ਵੀ,
ਹਾਂਜੀ, ਇਹ ਆ ਗਿਆ ਜੀ ਰੂਲੇ 'ਚ,
ਤੇ ਉਸ ਤੋਂ ਬਾਅਦ ਛਣ ਕੇ ਆ ਗਿਆ ਰੂਲੇ 'ਚ।
ਰੂਲੇ 'ਚ ਜੀ।
ਹਾਂ।
ਜੋ ਮਾੜੀ ਮੋਟੀ ਕਣਕ ਦੀ ਛਿੱਟ ਹੋਈ, ਭੁੰਡੀ ਮਾੜੀ ਮੋਟੀ ਕੱਚੀ ਡਲੀ ਹੋਈ, ਇਹਨੇ ਕੱਢ ਦੇਣੀ ਹੈ ਜੀ।
ਹੂੰ ਹੂੰ ਉਹ ਐ ਚ ਆ ਜੂਗੀ, ਇੱਥੇ ਆ ਗਈ ਕਣਕ।
ਇਹ ਚ ਹੈ ਨਹੀਂ ਜੀ। ਹਾਂਜੀ, ਇਹ ਪੱਖੀ ਸਪੈਸ਼ਲ ਹੈ, ਹੈਵੀ ਚ ਹੈ, ਇਹਨੇ ਜੋ ਮਾੜੀ ਮੋਟੀ ਧੂੜ ਮਿੱਟੀ ਆ ਉਹ ਪਰੇ ਕਰ ਦੇਣੀ ਹੈ।
ਹੂੰ ਹੂੰ ਉਹ ਉਧਰ ਕੱਢ ਦੇਣੀ ਆ।
ਹਾਂ
ਉਸ ਤੋਂ ਬਾਅਦ ਇਹ ਇੱਥੋਂ ਫਿਰ ਐਚ ਤਾਂ ਚੜੂਗਾ,
ਹਾਂ, ਇਹ ਜਿਵੇਂ ਆਪਾਂ ਘਰੇ ਪੀਣ ਕਰਦੇ ਹਾਂ ਉਦੋਂ ਵਧੀਆ ਹੁੰਦਾ ਜੀ, ਘਰ ਦਾ ਪੀਣ ਵੀ ਨਹੀਂ ਹੋ ਸਕਦਾ ਜੀ।
ਆ ਵੀ ਚੱਲੂਗਾ, ਫਿਰ ਇੱਥੋਂ ਨਾਲ ਦੀ ਨਾਲ ਆ ਚੱਲੀ ਜਾਊਗਾ, ਇੱਥੇ ਜਾਊਗਾ, ਇੱਥੋਂ ਇਹ ਐਚ ਆਊਗਾ, ਇੱਥੋਂ ਚੱਕੀਆਂ ਚ ਆਊਗਾ।
ਹਾਂਜੀ ਹਾਂਜੀ ਹਾਂਜੀ, ਇਹ ਚ ਆ ਗਿਆ ਜੀ। ਹਾਂਜੀ,
ਤੇਰੀ ਮੋਟਰ ਚੱਕੀਆਂ ਵੀ ਘੁਮਾਊਗੀ, ਠੀਕ ਆ ਕਿ ਨਹੀਂ?
ਬਿਲਕੁਲ ਜੀ। ਹਾਂਜੀ,
ਤੇ ਫਿਰ ਆਹ ਕਾਹਦੇ ਵਾਸਤੇ ਲੱਗਿਆ? ਆਹ
ਇਹ ਬਾਈ ਜੀ ਜਿਵੇਂ ਜਿਵੇਂ ਆਟਾ ਤਿਆਰ ਹੋਈ ਜਾਂਦਾ ਹੈ, ਬਲੋਰ ਖਿੱਚ ਕੇ ਰੀਲ ਦੇ ਵਿੱਚ ਆਪਣੇ ਆਪ ਦੇਈ ਜਾਂਦਾ ਜੀ।
ਉਹ ਇਹਦਾ ਬਲੋਰ ਉਹ ਲੱਗਿਆ ਹੋਇਆ ਜੀ, ਇਸਨੇ ਆਟੋਮੈਟਿਕ ਖਿੱਚ ਲੈਣਾ ਆਟੇ ਨੂੰ,
ਅੱਛਾ ਅੱਛਾ, ਆਹਾ ਕੀ ਕਰ ਰਿਹਾ? ਇੱਥੋਂ ਵੈਕਿਊਮ ਸਿਸਟਮ ਨਾਲ ਉੱਥੇ ਜਾ ਵੜਿਆ।
ਇਹਦੇ ਵਿੱਚ ਆ ਗਿਆ ਜੀ।
ਇਹਦੇ ਵਿੱਚ ਉਹ ਵੈਕਿਊਮ ਬਣਾਉਂਦੀ ਆ, ਇਹਦੇ 'ਚ ਆ ਕੇ ਆਟਾ ਡਿੱਗ ਪਿਆ ਤੇ ਇਹ ਇੱਥੋਂ ਹੀ ਸਿੱਧਾ ਪਾ ਦੇਣਾ ਸੀ ਬੋਰੀਆਂ 'ਚ, ਇੱਥੇ ਕਾਹਤੋਂ ਲਿਆਂਦਾ ਇਹ?
ਹਾਂਜੀ ਹਾਂਜੀ। ਇਹ ਬਾਈ ਜੀ ਇਹਦੇ ਵਿੱਚ ਇਟਲੀ ਦੀ ਜਾਲੀ ਲੱਗੀ ਹੋਈ ਹੈ ਬਾਹਰ ਦੀ, ਇਹਨੇ ਛਾਨਣਾ ਜੀ।
ਹਾਂ। ਹੂੰ। ਅੱਛਾ।
ਇਹਨੇ ਆਟਾ ਛਾਣ ਕੇ ਜਿਹੜਾ ਚੋਕਰ ਹੁੰਦਾ ਜੀ ਤੇ ਉਹ ਚੋਕਰ ਕੱਢਣਾ ਇਹਨੇ।
ਹੂੰ। ਚੋਕਰ 'ਚ ਆਟਾ ਹੀ ਬਹੁਤ ਜਾਈ ਜਾਂਦਾ ਰਹਿੰਦਾ।
ਨਾ ਜੀ ਨਾ ਨਾ ਨਾ, ਗਰੰਟੀ ਆਪਣਾ 100 ਗ੍ਰਾਮ ਨਹੀਂ ਆਉਂਦਾ ਜੀ ਕੁਆਂਟਲ ਮਗਰ,
ਹੂੰ। ਮਤਲਬ ਚੋਕਰ ਹੋਊਗਾ ਤਾਂ ਕੱਲਾ ਚੋਕਰ ਹੀ ਹੋਊਗਾ, ਆਟਾ ਹੋਊਗਾ।
ਚੋਕਰ ਹੀ ਹੋਊਗਾ। ਜਦੋਂ ਆਪਾਂ ਚੋਕਰ ਚੱਕਾਂਗੇ ਆਪਣਾ ਹੱਥ ਚਿੱਟਾ ਨਾ ਹੋਊਗਾ, ਐਂ ਚੋਕਰ ਫੜ ਕੇ ਸੁੱਟੋ ਜੀ, ਸਾਫ਼ ਹੋਊ ਬਿਲਕੁਲ, ਚੋਕਰ 'ਚ ਕੋਈ ਆਟਾ ਨਾ ਹੋਊਗਾ।
ਹੂੰ। ਚੋਕਰ ਉਧਰ, ਜੇ ਕਿਸੇ ਨੂੰ ਚੋਕਰ, ਬਹੁਤ ਬੰਦੇ ਕਹਿੰਦੇ ਆ ਕਿ ਚੋਕਰ ਵਿੱਚ ਚਾਹੀਦਾ, ਉਹ ਵਿੱਚ ਪਵਾ ਲੇ।
ਉਹ ਨਹੀਂ, ਓਨੇ ਪਰਸੈਂਟ ਦੀ ਮੈਂ ਜਾਲੀ ਪਾਉਣਾ,
ਅੱਛਾ,
ਜਿੰਨੇ ਪਰਸੈਂਟ ਆਪਾਂ ਨੂੰ ਆਟੇ 'ਚ ਚੋਕਰ ਚਾਹੀਦਾ ਓਨੇ ਪਰਸੈਂਟ ਦੀ ਜਾਲੀ ਹੈ।
ਮਤਲਬ ਆਟੇ 'ਚ ਚੋਕਰ ਆ ਜਾਊਗਾ, ਚੋਕਰ 'ਚ ਆਟਾ ਨਹੀਂ ਜਾਊਗਾ।
ਹਾਂ, ਤੇ ਚੋਕਰ 'ਚ ਤੁਸੀਂ ਇਹਨੂੰ ਚੈੱਕ ਨਹੀਂ ਕਰ ਸਕਦੇ ਵੀ ਆਟਾ ਹੈਗਾ।
ਹੂੰ।
ਜਿੰਨੇ ਆਪਣੇ ਡਾਕਟਰ ਮੈਨੂੰ ਕਹਿੰਦੇ ਆ ਵੀ ਇੰਨੇ ਪਰਸੈਂਟ ਚੋਕਰ ਹੈ, ਓਨੇ ਨੰਬਰ ਮੈਂ ਜਾਲੀ ਪਾਉਣਾ ਜੀ ਇਹ 'ਚ। ਇਹ ਨੰਬਰਾਂ ਦੇ ਹਿਸਾਬ ਨਾਲ ਜਾਲੀ ਇਹ 'ਚ
ਅੱਛਾ, 19% ਮਤਲਬ ਆਟੇ ਦੀ ਜਿਹੜੀ ਪੌਸ਼ਟਿਕਤਾ ਚੋਕਰ ਨਾਲ ਚਾਹੀਦੀ ਉਹ ਉਨੀ ਹੈਗੀ ਓਏ, ਉਨੀ ਮਿਲੂਗੀ।
ਓਨੀ ਮਿਲੂਗੀ ਜੀ।
ਵਾਹ ਯਾਰ, ਬੰਦਾ ਪ੍ਰੀਤ ਕਾਰੀਗਰ ਆ, ਬੰਦਾ ਮਤਲਬ ਕਮਾਲ ਕਾਰੀਗਰ ਆ।
ਹਾਂ,
ਹੈਂ, ਫਿਰ ਉਸ ਤੋਂ ਬਾਅਦ ਆਹ ਚੱਕੀ ਕਾਹਤੋਂ ਅੱਡ ਦੇਤੀ ਆ ਆਹ?
ਇਹ ਜੀ ਹੁਣ ਇਹ ਦਾਣੇ ਨੂੰ ਹੈ, ਕਈਆਂ ਨੂੰ ਕਣਕ ਖਰਾਬ ਆ ਜਾਂਦੀ ਹੈ, ਹੁਣ ਵਿੱਚ ਕਈ ਤਾਂ ਇੱਕ ਚੱਕੀ ਵੀ ਲਵਾ ਲੈਂਦੇ ਦੋ, ਇਹਨਾਂ ਬਾਈਆਂ ਜੀ ਨੇ ਇੱਕ ਐਕਸਟਰਾ ਲਵਾਈ ਹੈ ਫੀਡ ਕਰਕੇ ਵੀ ਦਾਣੇ ਪਸ਼ੂਆਂ ਦੇ ਦਾਣੇ ਦੁਨੇ ਵਾਸਤੇ।
ਤੇ ਆਹ ਕੀ ਆ? ਆਹ ਜੁਗਾੜ
ਇਹ ਬਾਈ ਜੀ ਮਿਕਸਰ ਹੈ ਫੀਡ ਬਣਾਉਣ ਵਾਲਾ।
ਜਿਹੜੇ ਪਸ਼ੂਆਂ ਵਾਲੀ ਫੀਡ ਆ।
ਹਾਂਜੀ, ਇਹ ਜਿਵੇਂ ਆਪਣਾ ਇਹ ਗ੍ਰਾਈਂਡਰ ਆ ਗਿਆ ਜੀ, ਇਹਨੇ ਵੀ ਉਦਾਂ ਹੀ ਕੰਮ ਕਰਨਾ, ਇਹਨੂੰ ਕੋਈ ਐਲੀਵੇਟਰ ਨਹੀਂ, ਇਹਨੇ ਮਾਲ ਤਿਆਰ ਕਰਨਾ, ਮੱਕੀ ਸਿੱਟੋ ਕੁਛ ਸਿੱਟੋ, ਇਹਨੇ ਵੀ ਆਪਣੇ ਆਪ ਖਿੱਚ ਕੇ ਮਾਲ ਉਹਦੇ ਵਿੱਚ ਸੁੱਟ ਦੇਣਾ, ਇਹ ਚੋਂ ਚੱਕਣ ਦੀ ਕੋਈ ਲੋੜ ਨਹੀਂ ਵੀ ਸਿੱਧਾ ਮਾਲ ਇਹਦੇ ਵਿੱਚ ਹੀ ਮਿਕਸਰ ਦੇ ਆਉਣਾ।
ਹੂੰ ਹੂੰ ਹੂੰ। ਠੀਕ ਆ। ਹੂੰ। ਅੱਛਾ, ਆਪਾਂ ਇੱਥੇ ਪਾਉਣਾ।
ਇੱਥੇ ਪਾਤਾ ਜੀ, ਇਹਨੇ ਆਹ ਬਲੋਰ ਫੇਰ ਲੱਗ ਗਿਆ ਜੀ ਨਾਲ, ਇਹਨੇ ਇਹਦੇ ਵਿੱਚ ਮਾਲ ਆਪਣੇ ਆਪ ਹੀ ਜੀ ਜਾਣਾ, ਜਿਵੇਂ ਜਿਵੇਂ ਤਿਆਰ ਹੋਈ ਜਾਊ, ਮੱਕੀ ਫੀਡ ਦਾ ਕੁਝ ਵੀ ਹੈ।
ਹੂੰ ਹੂੰ। ਤੇ ਇਧਰਲਾ ਜਿਹੜਾ ਇਧਰਲਾ ਪਲਾਂਟ ਆ, ਜਦੋਂ ਆਪਾਂ ਮੋਟਰ ਤੇ ਇਸੇ ਤੇ ਚੱਲ ਪਊਗਾ, ਪਰ ਉਧਰਲਾ ਆਪਾਂ ਉਹ ਕੱਟ ਦਿਆਂਗੇ, ਫਿਰ ਆ ਚੱਲੂ ਇਧਰਲਾ ਚੱਲ।
ਇੱਧਰਲਾ ਚੱਲ ਪਊਗਾ ਜੀ ਪੂਰਾ ਪਲਾਂਟ। ਹਾਂਜੀ,
ਤੇ ਜਿੱਦੇ ਆਪਾਂ ਕੋਲੂ ਚਲਾਉਣਾ ਉੱਤੇ ਆਪਾਂ ਕੋਲੂ ਚਲਾ ਸਕਦੇ,
ਉਹਦੇ ਨਾਲ ਇੱਕ ਚੱਕੀ ਚੱਲ ਸਕਦੀ ਹੈ ਜੀ ਕੋਲੂ ਨਾਲ।
ਕੋਲੂ ਨਾਲ ਇੱਕ ਚੱਕੀ ਚੱਲ ਸਕਦੀ।
ਹਾਂ, ਜਾਂ ਉਧਰਲੇ ਪਲਾਂਟ ਨਾਲ ਚੱਲ ਸਕਦਾ, ਆਟੇ ਵਾਲੇ ਪਲਾਂਟ ਨਾਲ ਕੋਲੂ ਚੱਲ ਜੂ
ਵੀ ਮਤਲਬ ਉਹ ਆਪਾਂ ਭਾਰ ਆ ਡਿਵਾਈਡ ਕਰ ਲੈਣਾ। ਮਤਲਬ ਕਹਿਣ ਤੋਂ ਭਾਵ ਜੇ ਤੇਰੀ ਜਿਹੜੀ ਤੇਰੀ 20 ਦੀ ਮੋਟਰ ਆ, ਤੇਰੇ ਲਾਏ ਵੇ ਪਲਾਂਟ ਨਾਲ ਉਹ 20 ਦੀ ਮੋਟਰ 20 ਦਾ ਕੰਮ ਕਰੂਗੀ।
ਕਰੂਗੀ।
ਉਹਦਾ ਜਿਹੜਾ ਰਾਹ ਦੇ ਵਿੱਚ ਬੈਲਟਾਂ ਦੇ ਵਿੱਚ ਉਹਦੀ ਪਾਵਰ ਖਤਮ ਹੁੰਦੀ ਆ, ਬੈਰਿੰਗਾਂ ਦੇ ਵਿੱਚ ਪਾਵਰ ਖਤਮ ਹੁੰਦੀ ਆ, ਉਹ ਨਹੀਂ ਹੋਊਗੀ।
ਬਿਲਕੁਲ ਨਹੀਂ ਜੀ।
ਵੀ ਤੁਹਾਡੀ ਇਸ ਹਿਸਾਬ ਨਾਲ ਤਾਂ ਫਿਰ ਬਿੱਲ ਦਾ ਬਹੁਤ ਫਰਕ ਪੈ ਜਾਂਦਾ ਹੁਣ ਕਾਰਖਾਨੇ ਨੂੰ।
ਬਿੱਲ ਦਾ ਜੀ ਬਹੁਤ ਵਧੀਆ ਫਰਕ ਹੈ ਜੀ।
ਹੂੰ।
ਹਾਂ,
ਕਿੰਨੇ ਚਿਰ ਚ ਫਿੱਟ ਕਰ ਦੇਗਾ ਕਾਰਖਾਨਾ ਜੇ ਕਿਸੇ ਨੇ ਕਰਾਉਣਾ ਹੋਵੇ?
ਇਹ ਬਈ ਜੀ ਮੰਨ ਕੇ ਚੱਲੋ ਜੀ 1.5 ਮਹੀਨਾ ਲੱਗਦਾ ਜੀ ਤਿਆਰ ਕਰਕੇ ਫਿੱਟ ਕਰਨ।
ਜੇ ਅੱਜ ਕਿਸੇ ਬੰਦੇ ਨੇ ਕਿਸੇ ਦਾ ਜਾ ਕੇ ਡਿਜ਼ਾਈਨ ਵੀ ਦੇਖ ਕੇ ਆਉਣਾ,
ਹਾਂਜੀ, ਪਹਿਲਾਂ ਜਗ੍ਹਾ ਵੀ ਨਹੀਂ ਜੀ,
ਪਹਿਲਾਂ ਜਗ੍ਹਾ ਦੇਖਦਾ,
ਫਿਰ ਉਦੋਂ ਬਾਅਦ ਉਹੋ ਜਿਹੇ ਹਿਸਾਬ ਨਾਲ ਉਹਦਾ ਸਮਾਨ ਤਿਆਰ ਹੁੰਦਾ ਜੀ।
ਉਹੋ ਜਿਹੇ ਹਿਸਾਬ ਨਾਲ ਉਹਦਾ ਸਮਾਨ ਤਿਆਰ ਹੁੰਦਾ, ਫਿਰ ਲੱਗ ਜਾਂਦਾ।
ਹਾਂ,
ਇਹਦੀ ਜ਼ਿੰਮੇਵਾਰੀ ਕਿੰਨੇ ਚਿਰ ਦੀ ਲੈਣਾ?
ਇਹਦੀ ਜੀ ਮੇਰੀ ਹੈਗੀ ਆ ਮਤਲਬ ਕਿ ਜੇ ਮਾੜੇ ਮੋਟੇ ਵਾਇਰਿੰਗ ਤੋਂ ਛੱਡ ਕੇ 5 ਸਾਲ ਤੱਕ ਦੀ ਗਾਰੰਟੀ ਹੈ ਜੀ।
5 ਸਾਲ ਦੀ ਕੀ ਜ਼ਿੰਮੇਵਾਰੀ ਆ? ਆਹ ਚੀਜ਼ ਦੀ ਕੀ ਜ਼ਿੰਮੇਵਾਰੀ ਹੈ 5 ਸਾਲ ਕੀ?
ਇਹ 'ਚ ਹੁਣ ਪੱਥਰ ਹੈ ਜੀ, ਠੀਕ ਹੈ, ਪੱਥਰ ਦੀ ਘਸਾਈ ਮੰਨ ਲਾ 4 ਸਾਲ ਚੱਲੂ ਤਾਂ ਉਹ ਪੈਣਾ ਹੀ ਉਦੋਂ ਬਾਅਦ ਤਾਂ ਜਿਹੜੀ ਘਸਾਈ ਵਾਲੀ ਚੀਜ਼ ਹੈ ਉਹ ਤਾਂ ਨਵਾਂ ਜਦੋਂ ਪੈਣਾ ਉਹ ਪੈਣਾ ਜੀ।
ਹਾਂਜੀ। ਹੂੰ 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 ਹੂੰ।
ਹੋਰ ਇਹਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਕੰਮ ਨਹੀਂ ਕਰਦਾ ਜਾਂ ਕੋਈ ਬੈਰਿੰਗ ਭੰਨਦਾ ਜਾਂ ਆਵਾਜ਼ ਕਰਦਾ, ਮੇਰੀ ਗਰੰਟੀ ਹੈ।
ਸਹੀ ਤਰੀਕੇ ਨਾਲ ਜੇ ਕੰਮ ਨਹੀਂ ਕਰਦੀ ਚੱਕੀ, ਆਹ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੀ, ਆਵਾਜ਼ ਭੰਨ ਰਹੀ ਕਰ ਰਹੀ ਆ, ਬਾਰ-ਬਾਰ ਬੈਰਿੰਗ ਭੰਨਦੀ ਆ ਬੇਮਤਲਬ।
ਹਾਂ, ਆਟਾ ਚਿੱਟਾ ਨਹੀਂ ਬਣਾਉਂਦੀ, ਆਟਾ ਮਚਾ ਰਹੀ ਹੈ ਜੀ।
ਹੂੰ।
ਮੈਂ ਸਪੈਸ਼ਲ ਪੱਥਰ ਪਾਉਣਾ ਜੀ ਇਹ 'ਚ ਕੰਚਨ, ਆਪਣੇ ਨੇੜੇ ਤੇੜੇ ਨਹੀਂ ਮਿਲਦੇ ਛੇਤੀ।
ਅੱਛਾ ਅੱਛਾ, ਮਤਲਬ ਆਹ ਪਲਾਂਟ ਦਾ ਤੁਸੀਂ ਇੱਕ ਇੱਕ ਨਟ ਤੋਂ ਲੈ ਕੇ ਇਹ ਸਾਰਾ ਤੇਰੇ ਕੋਲੋਂ ਆ ਜਿਹੜਾ ਤੁਸੀਂ ਤਿਆਰ ਕਰਕੇ ਤੁਸੀਂ ਲਾਉਂਦੇ ਆ।
ਹਾਂਜੀ, ਤਿਆਰ। ਹਾਂਜੀ,
ਜੇ ਕੋਈ ਵੀ ਸੱਜਣ ਪਲਾਂਟ ਲਵਾਉਣਾ ਚਾਹੁੰਦਾ, ਦੇਖੋ ਆਪਣੇ ਪੰਜਾਬ ਦਾ ਪੰਜਾਬੀ ਭਾਈ ਹੈ, ਕੰਮ ਸੋਹਣਾ ਕਰਦਾ। ਇਹ ਕਿੰਨਾ ਕੁ ਸੋਹਣਾ ਕਰਦਾ ਜਿਨ੍ਹਾਂ ਦੇ ਇਹ ਕਿਹੜੇ ਪਿੰਡ 'ਚ ਖੜੇ ਆਪਾਂ?
ਆਪਾਂ ਧੂੜਕੋਟ ਖੜੇ ਹਾਂ ਜੀ।
ਧੂਰਕੋਟ। ਬਾਈ ਚੱਕੀ ਵਾਲੇ ਨੂੰ ਆਵਾਜ਼ ਮਾਰੀ, ਆਪਾਂ ਪਤਾ ਵੀ ਕਰ ਲਈਏ ਕੱਲਾ ਘੱਟੋ ਘੱਟ ਵੀ ਜਿਨ੍ਹਾਂ ਤੇ ਲੱਗੀ ਆ, ਜਿਨ੍ਹਾਂ ਨੇ ਪੈਸੇ ਲਾਏ। ਬਾਈ ਜੀ ਆਇਓ, ਚੱਕੀ ਵਾਲੇ ਆਇਓ ਵੀਰੇ, ਆਇਓ ਆਇਓ। ਇਹ ਆਪਾਂ ਦੱਸ ਦਈਏ, ਮੈਂ ਤੁਹਾਨੂੰ ਦੱਸ ਦਿਆਂ ਵੀ ਭਲਾਈ ਆਣੇ ਕੋਲੇ ਚੱਕੀ ਲੱਗੀ ਹੋਈ ਆ ਬਾਈ ਹੁਣਾਂ ਦੀ। ਇਹ ਕਿਹੜਾ ਪਿੰਡ ਆ ਬਾਈ?
ਧੂੜਕੋਟ ਪਿੰਡ ਹੈ ਬਾਈ ਇਹ।
ਧੂਰਕੋਟ ਪਿੰਡ ਦੇ ਵਿੱਚ ਚੱਕੀ ਲੱਗੀ ਆ। ਪਹਿਲਾਂ ਮੈਨੂੰ ਇਹ ਪਲਾਂਟ ਬਾਰੇ ਦੇਖ ਬਾਈ, ਤੁਸੀਂ ਲਾਇਆ ਰੁਪਈਏ, ਆਹ ਬੰਦੇ ਨੇ ਵੀ ਰੁਪਈਏ ਵੱਟੇ ਆ ਤੇ ਮੈਂ ਵੀ ਇਹਦੇ ਤੋਂ ਰੁਪਈਏ ਵੱਟੇ ਆ, ਪਰ ਤੁਸੀਂ ਰੁਪਈਏ ਲਾਏ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਇਹ ਬੰਦੇ ਤੋਂ ਪਲਾਟ ਦੇ ਵਿੱਚ ਕੋਈ ਲਾਂਭਾ ਏ, ਕੋਈ ਗੱਲਬਾਤ ਆ ਤਾਂ ਦੱਸ ਸਕਦੇ ਆ।
ਇਹ ਸੁਖਜਿੰਦਰ ਭਾਈ, ਜਦੋਂ ਆਪਾਂ ਪਲਾਂਟ ਲਵਾਉਣਾ ਸੀ, ਇਹ ਪਲਾਂਟ ਲਵਾਉਣ ਤੋਂ ਪਹਿਲਾਂ ਮੈਂ ਤੇ ਆ ਮੇਰਾ ਛੋਟਾ ਭਰਾ, ਅਸੀਂ ਜਿੰਨੇ ਵੀ ਇਹ ਪਲਾਂਟ ਲਾਉਣ ਦਾ ਮਿਸਤਰੀ ਕੰਮ ਕਰਦੇ ਸੀ ਜਾਂ ਫਰਮਾਂ ਕੰਮ ਕਰਦੀਆਂ ਸੀ, ਅਸੀਂ ਉਹਨਾਂ ਦੇ ਬਣੇ ਪਲਾਂਟਾਂ 'ਚ ਵਿਜ਼ਿਟ ਕਰਕੇ ਉਹ ਜਿਹੜੇ ਲੋਕ ਉਹਨਾਂ ਦੇ ਕੰਮ ਕਰਦੇ ਸੀ ਉਹਨਾਂ ਤੋਂ ਪੁੱਛਿਆ ਵੀ ਇਹਦੇ 'ਚ ਕੀ ਕਮੀ ਹੈ, ਕੀ ਇਹਦੇ 'ਚ ਨਵਾਂ, ਕੀ ਪੁਰਾਣਾ ਤੇ ਕੀ ਇਹਦੇ 'ਚ ਦਿੱਕਤ ਆ।
ਹੂੰ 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 ਹੂੰ
ਫਿਰ ਅਸੀਂ ਸਭ ਦੇ ਬਣੇ ਪੰਜ ਪੰਜ ਪਲਾਂਟ ਦੇਖੇ, ਫਿਰ ਆ ਬਾਈ ਹੈਪੀ ਦੇ ਬਣੇ ਵੀ ਪੰਜ ਪਲਾਂਟ ਦੇਖੇ।
ਹੂੰ
ਫਿਰ ਇਹ ਪੰਜੇ ਪਲਾਂਟ ਜਿਹੜੇ ਇਹਦੇ ਬਣੇ ਸੀ, ਉਹ ਜਿਹੜੇ ਉਹਨਾਂ ਦੇ ਮਾਲਕ ਸੀ ਉਹ ਕਹਿੰਦੇ ਵੀ ਬਹੁਤ ਵਧੀਆ ਕੰਮ ਆ ਤੇ ਤੁਸੀਂ ਇਹੀ ਲਵਾਓ।
ਹੂੰ ਹੂੰ।
ਫਿਰ ਅਸੀਂ ਟੈਕਨੋਲੋਜੀ ਮਿਲਾਈ ਉਹਨਾਂ ਨਾਲ ਤੇ ਇਹਦੇ ਨਾਲ, ਤੇ ਸਾਨੂੰ ਇਹ ਬੈਸਟ ਲੱਗਿਆ। ਫਿਰ ਅਸੀਂ ਇਹਦਾ ਸਾਈ ਬਾਈ ਨੂੰ ਦੇਤੀ ਸੀ,
ਫਿਰ ਲਵਾਇਆ।
ਫਿਰ ਲਵਾਇਆ।
ਹੁਣ ਇਹ ਆਵਾਜ਼ ਤਾਂ ਨਹੀਂ ਕਰਦਾ ਫਾਲਤੂ?
ਇਹਦੇ ਚ ਬਾਈ ਗੁਣ ਇੰਨੇ ਕੁ, ਜਿਹੜੇ ਹਿਸਾਬ ਨਾਲ 20 ਦਿਨ ਹੋ ਗਏ ਅਸੀਂ ਲੋਕਾਂ ਨੂੰ ਆਟਾ ਦੇ ਰਹੇ ਹਾਂ ਇਹਦਾ, ਤੇ ਸਾਨੂੰ ਜਿਹੜੇ ਵਿਊ ਮਿਲਿਆ ਬਹੁਤ ਪੋਜ਼ਿਟਿਵ ਹੈ ਤੇ ਸਾਡੀ ਰੂਹ ਬੜੀ ਖੁਸ਼ ਹੋਈ ਵੀ ਅਸੀਂ ਆਪਦਾ ਜਿਹੜਾ ਡਿਸੀਜਨ ਆ ਬਾਈ ਤੋਂ ਲਵਾ ਕੇ ਬੜੇ ਖੁਸ਼ ਹੋਏ ਹਾਂ।
ਹੂੰ। ਕਿਆ ਬਾਤ ਆ, ਮਤਲਬ ਪੈਸੇ ਲੱਗੇ ਰਾਸ ਆ ਗਏ, ਪੈਸੇ ਲੱਗੇ ਰਾਸ ਆ ਗਏ, ਮੋਟਰ ਫਾਲਤੂ ਨਹੀਂ ਲੋਡ ਲਏ।
ਪੈਸੇ ਲੱਗੇ ਰਾਸ ਆ ਗਏ। ਮੋਟਰ ਇੱਕ ਜਿਹੜੇ ਵੀ ਪਲਾਂਟ ਚਾਹੇ ਹੋਰ ਕਈ ਫਰਮਾਂ ਲਾਉਂਦੀਆਂ, ਉਹ ਹਰੇਕ ਚੀਜ਼ ਤੇ ਜਿਵੇਂ ਐਲੀਵੇਟਰ ਤੇ ਹੈ, ਰੀਲ ਤੇ ਹੈ, ਅੱਡੋ ਅੱਡੀ ਮੋਟਰਾਂ ਲਾਉਂਦੇ ਆ।
ਹੂੰ। ਅੱਡੋ ਅੱਡ ਮੋਟਰ ਲਏ। ਹੂੰ
ਜਿਹਦੇ ਕੋਲੇ ਅਸੀਂ ਗੱਲ ਕਰਦੇ ਸੀਗੇ, ਹੋਰ ਬੰਦੇ ਕੋਲੇ, ਕੰਪਨੀ ਕੋਲੇ, ਉਹ ਕਹਿੰਦੇ ਸੀ 40-42 ਫੁੱਟ ਸ਼ਾਫਟ ਲੰਮੀ ਚੱਲਣੀ ਨਹੀਂ।
ਹੂੰ ਹੂੰ।
ਤੇ ਆਪਣੇ ਇੱਕ ਮਹੀਨਾ ਹੋ ਗਿਆ ਚੱਲੀ ਜਾਂਦੀ ਹੈ ਵਧੀਆ।
ਸ਼ੁਕਰ ਆ। ਚੱਲੂਗੀ ਵੀ, ਚੱਲੂਗੀ, ਕਿਉਂਕਿ ਬੰਦਾ ਟੈਕਨੀਕਲ ਆ, ਕਿਉਂਕਿ ਇਹ ਬੰਦਾ ਇੰਜੀਨੀਅਰ ਹੈ।
ਹਾਂ, ਚੱਲੂਗੀ ਵੀ, ਹਾਂ। ਟੈਕਨੀਕਲ ਆ। ਇੰਜੀਨੀਅਰ ਬਾਈ।
ਮੈਂ ਇਹਨੂੰ ਵੀਡੀਓ ਦੇ ਵਿੱਚ ਮੈਂ ਦੇਖ ਲਿਆ, ਇਹਦੀਆਂ ਗੱਲਾਂ ਬਾਤਾਂ ਸੁਣ ਕੇ, ਇਹ ਬੰਦਾ ਹੈਗਾ, ਇਹਨੂੰ ਇੰਜੀਨੀਅਰਿੰਗ ਦੀ ਸਮਝ ਹੈ, ਇਹਨੂੰ ਉਹ ਚੀਜ਼ ਦੀ ਸਮਝ ਹੈ ਕਿ ਕਿੱਥੇ ਪਾਵਰ ਖਰਾਬ ਹੁੰਦੀ ਹੈ ਰਸਤੇ ਦੇ ਵਿੱਚ, ਹਨਾ?
ਹਾਂਜੀ। ਹੈਗਾ। ਕਿੱਥੇ ਪਾਵਰ। ਹਾਂਜੀ ਬਾਈ।
ਤਾਂ ਬਾਈ ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਇਸ ਤਰ੍ਹਾਂ ਦਾ ਪਲਾਂਟ, ਹੋਰ ਦੱਸ ਦੇ, ਪਲਾਂਟ ਆਟੇ ਵਾਲੇ ਹੀ ਲਾਉਣਾ ਜਾਂ ਕੋਈ ਹੋਰ ਵੀ ਲਾਉਣਾ ਹੁਣ?
ਨਹੀਂ ਜੀ, ਮੇਰੇ ਕੋਲੇ ਇਸ ਟਾਈਮ ਫੀਡ ਵਾਲਾ ਤੇ ਆਟੇ ਵਾਲਾ ਤੇ ਜਾਂ ਘੋੜੀਆਂ ਵਾਲੀ ਮਸ਼ੀਨਾਂ।
ਇਹੀ ਆ।
ਹਾਂਜੀ
ਮਤਲਬ ਜੇ ਕੋਈ ਵੀ ਸੱਜਣ ਲਵਾਉਣਾ ਚਾਹੁੰਦਾ, ਇਦੋਂ ਵੀ ਵੱਡਾ ਲਾਉਣਾ ਚਾਹੁੰਦਾ, ਲਵਾ ਦੇਗਾ?
ਬਿਲਕੁਲ ਜੀ, ਭਲੇ 5 ਚੱਕੀਆਂ ਵਾਲਾ ਲਵਾਓ, 6 ਚੱਕੀਆਂ ਵਾਲਾ ਲਵਾਓ ਜੀ।
ਹਾਂ, ਉਹ ਵੀ ਜੇ ਕਿਸੇ ਨੇ ਵੱਡਾ ਕਾਰਖਾਨਾ ਲਾਉਣਾ ਹੋਵੇ, ਹਨਾ?
ਹਾਂ ਹਾਂ ਬਿਲਕੁਲ ਜੀ।
ਵੈਸੇ ਤਾਂ ਵੀ ਬਹੁਤ ਵੱਡਾ ਕਾਰਖਾਨਾ, ਸਾਰੇ ਪਿੰਡ ਦਾ ਆਟਾ ਪੀਣਗੇ ਇਹ।
ਹਾਂਜੀ ਹਾਂਜੀ।
ਤੇ ਇਹਦੀ ਸਮਰੱਥਾ ਕੀ ਆ? ਇਹਦੀ ਕੀ ਸਮਰੱਥਾ, ਕਿੰਨੇ ਚਿਰ ਚ ਕਿੰਨਾ ਆਟਾ ਕੱਢ ਸਕਦਾ ਹੈ?
ਇਹ ਦੇਖੋ ਜੀ, ਜੇ ਆਪਾਂ ਕੱਲੀ ਚੱਕੀ ਦੀ ਮੰਨੀਏ ਤਾਂ 7-8 ਮਿੰਟਾਂ 'ਚ 50 ਕਿਲੋ ਆ ਜੀ ਇਹਦਾ।
15 ਮਿੰਟਾਂ 'ਚ ਕੁਆਂਟਲ।
ਨਹੀਂ ਜੀ, 15 ਮਿੰਟਾਂ 'ਚ ਨਹੀਂ ਹੋ ਗਿਆ। ਹਾਂਜੀ, 15 ਕੁ ਮਿੰਟਾਂ 'ਚ।
ਹਾਂ, ਹਿਸਾਬ ਥੋੜਾ ਜਿਹਾ ਕਮਜ਼ੋਰ ਆ ਇਹਦਾ।
ਹਾਂ, ਵੀ 30 ਮੰਨ ਕੇ ਚੱਲੋ ਤੇ ਦੋਨੇ ਆਪਾਂ ਲਗਾਤਾਰ 8 ਲਗਾਤਾਰ ਚਲਾਉਣੇ ਆ ਚੱਕੀਆਂ ਤੇ 25 ਕੁਆਂਟਲ ਕੱਢੂਗਾ ਸ਼ਾਮ ਤੱਕ ਦੋਨੇ ਚੱਕੀਆਂ।
ਹਾਂ, ਮਤਲਬ 7-8 ਮਿੰਟਾਂ 'ਚ, 8 ਮਿੰਟਾਂ 'ਚ ਕੁਆਂਟਲ ਆ, 25 ਕੁਆਂਟਲ ਆਟਾ ਕੱਢ ਦੂਗਾ।
ਹਾਂ, ਸ਼ਾਮ ਤੱਕ, ਉਹ ਵੀ ਵਧੀਆ ਕੁਆਲਿਟੀ 'ਚ,
ਠੀਕ ਹੈ, ਕੀ ਬਾਤ ਆ, ਬਹੁਤ ਬਾਈ ਵਧੀਆ ਲੱਗਿਆ।
ਨਾਰਮਲ।
ਤੇ ਜੇ ਕੋਈ ਵੀ ਸੱਜਣਾ ਯਾਰ ਸ਼ੇਅਰ ਕਰਿਓ, ਆਪਣਾ ਭਾਈ ਆ, ਵਧੀਆ ਕੰਮ ਕਰਦਾ, ਵਧੀਆ ਇਹਦੇ ਰਿਵਿਊ ਮਿਲੇ ਆ। ਮੈਂ ਕਹਿੰਦਾ ਵੀ ਜੇ ਤੁਸੀਂ ਇਹ ਤੋਂ ਪਲਾਂਟ ਲਵਾਉਣਾ, ਐ ਨਾ ਕਰੋ ਕਿ ਸਿੱਧਾ ਹੀ ਲਵਾ ਲਓ, ਇਹਦੇ ਲੱਗੇ ਹੋਏ 5-7 ਪਲਾਂਟਾਂ ਤੇ ਬਾਈ ਵਾਂਗੂ ਵਿਜ਼ਿਟ ਕਰੋ। ਇਹ ਸਭ ਤੋਂ ਮੈਨੂੰ ਸਿਆਣਾ ਗਾਹਕ ਲੱਗਿਆ, ਜਿਹੜੇ ਬੰਦੇ ਨੇ ਕਿਸੇ ਦੇ ਕਹੇ, ਇੱਕ ਕਹੇ ਦੇ ਕਹੇ ਯਕੀਨ ਨਹੀਂ ਕੀਤਾ, ਇਹਨੇ ਪੰਜਾਂ ਪਲਾਂਟਾਂ ਤੇ ਵਿਜ਼ਿਟ ਕੀਤਾ। ਤੇ ਜੇ ਕੋਈ ਸੱਜਣ, ਕੋਈ ਵੀ ਸੱਜਣ ਮਤਲਬ ਲਵਾਉਣਾ ਚਾਹੁੰਦਾ, ਬਾਈ ਨੂੰ ਫੋਨ ਕਰ ਲਓ। ਬਾਈ ਬਹੁਤ ਵਧੀਆ ਕੰਮ ਕਰਦਾ, ਸੋਹਣਾ ਕੰਮ ਕਰਦਾ।